ਹਾਂਜੀ ਆ ਦੇਖੋ ਸੂਆ ਬੰਦ ਆ ਨਹਿਰ ਭਰੀ ਜਾਂਦੀ ਆ ਦੇਖ ਲੋ ਕੋਲੇ ਆ ਨਹਿਰ ਭਰੀ ਵਗਦੀ ਆ ਸੂਆ ਬੰਦਾ ਹੁਣ ਆਕੇ ਚਲਾਇਆ ਸੀ ਮੋਟਰਾਂ ਛੱਡੀ ਬੈਠੇ ਕਣਕਾਂ ਨੂੰ ਪਾਣੀ ਲਈ ਜਾਂਦੇ ਅਸੀਂ ਆਪਣੀਆਂ نسلਾਂ ਦੇ ਆਪਣੇ ਆਉਣ ਵਾਲੇ ਪਵਿੱਖ ਦੇ ਪੰਜਾਬ ਦੇ ਧਰਤੀ ਦੇ ਪਾਣੀ ਦੇ ਬੈਰੀ ਅਸੀਂ ਆਪ ਲੋਕ ਮੋਟਰਾਂ ਛੱਡੀਆਂ ਹੋਈਆਂ ਕਣਕਾਂ ਨੂੰ ਪਾਣੀ ਲੱਗਦਾ ਨਹਿਰ ਦਾ ਪਾਣੀ ਵੀ ਆਪਾਂ ਲਾਉਂਦੇ ਆ 2039 ਤੱਕ ਡੈਡਲਾਈਨ ਹੈ ਪੰਜਾਬ ਕੋਲੇ ਕਿ ਸਾਡਾ ਪਾਣੀ ਧਰਤੀ ਹੇਠੋਂ ਮੁੱਕ ਜਾਣਾ ਹਰ ਸਾਲ 5 7 10 ਫੁੱਟ ਪਾਣੀ ਥੱਲੇ ਜਾ ਰਿਹਾ ਸੀ ਉਹ ਰੱਬ ਦਾ ਬਾਸ ਦਾ ਪੰਜਾਬੀਓ ਉਹ ਅਕਲ ਦੇ ਵੈਰੀਓ ਕੋਈ ਆਪਣੀਆਂ ਨਸਲਾਂ ਦੇ ਦੁਸ਼ਮਣੋਂ ਸਮਝੋ ਇਸ ਗੱਲ ਨੂੰ ਕਿਉਂ ਨਹੀਂ ਲਾਉਂਦੇ ਬਾਈ ਕਿ ਵਰਗਾ ਪਾਣੀ ਆ ਐ ਲੱਗੂ ਫਸਲਾਂ ਨੂੰ ਜਿਵੇਂ ਕਿਸੇ ਮੌਲੇ ਬਲਦ ਨੂੰ ਗੁੜ ਕਿਉਂ ਦੇ ਦਈਗੇ ਤੇ ਬਲਦ ਖੜਾ ਹੋ ਜਾਂਦਾ ਐ ਲੱਗਦਾ ਪਾਣੀ ਆ ਇਹ ਬੰਦ ਕਰੀ ਬੈਠੇ ਆ ਕਿੱਛੇ ਗਈ ਹੈ ਸਾਡੀ ਅਕਲ ਯਾਰ ਕਿਉਂ ਅਸੀਂ ਆਪ ਹੀ ਦੁਸ਼ਮਣ ਬਣ ਗਏ ਆਪ ਹੀ ਆਪਣੀਆਂ ਔਨ ਬਗ ਨਸਲਾਂ ਦੇ ਘਟੋਏ ਪੱਟੀ ਜਾਂਦੇ ਆ ਪਹਿਲਾਂ ਵੀ ਬਹੁਤ ਵਾਰੀ ਇਹ ਗੱਲ ਤੇ ਬੋਲਿਆ ਝੋਨੇ ਵੇਲੇ ਵੀ ਝੋਨੇ ਲਈ ਜਾਂਦੇ ਹੁੰਦੇ ਪਾਣੀ ਲੋਡ ਹੁੰਦਾ ਸੂਏ ਮੋਗੇ ਬੰਦ ਪਏ ਹੁੰਦੇ ਮੋਟਰਾਂ ਚਲਾਈ ਜਾਂਦੇ ਹੁੰਦੇ ਸੋ ਰੱਬ ਦਾ ਵਾਸਤਾ ਇਸ ਗੱਲ ਨੂੰ ਸਮਝੋ ਮੜਾ ਜੇ ਅਕਲ ਨੂੰ ਹੱਥ ਮਾਰੋ ਨਾ ਆਪਾਂ ਵੈਰੀ ਬਣ ਗਏ ਨਾ ਆਪਣੀ ਜੜ ਪੱਟ ਗਏ ਅੱਖਾਂ ਜਿੱਤ ਸੁਣਦੇ ਰੋਮੋਗੇ ਧਰਤੀ ਨੇ ਬੰਜਰ ਹੋ ਜਾਣਾ ਸੰਭਲੋ ਸੰਭਿਆੰਦਾ ਇਸ ਪਾਣੀ ਨੂੰ ਤਾਂ